ਨਿਸ਼ਾਨੇ ਵਿੰਨਣ ਵਾਲੀ Kangna ਰਣੌਤ ਇੱਕ ਵਾਰ ਮੁੜ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਈ ਹੈ। ਦਰਅਸਲ ਮੰਡੀ ਦੇ ਵਿੱਚ ਭਾਰੀ ਤਬਾਹੀ ਹੋਈ, ਉੱਥੇ ਬੱਦਲ ਫਟ ਗਿਆ ਤਾਂ ਕਾਫੀ ਲੋਕਾਂ ਦੀਆਂ ਮੌਤਾਂ, ਕਾਫੀ ਲੋਕਾਂ ਦੇ ਘਰ ਤਬਾਹ ਹੋ ਗਏ, ਪਰ Kangna ਰਣੌਤ ਦਾ ਉੱਥੇ ਹਾਸਾ ਦੇਖਣ ਨੂੰ ਮਿਲਿਆ। ਇਸ ਹਾਸੇ ਦੇ ਉੱਤੇ ਹੁਣ ਸਵਾਲ ਖੜੇ ਹੋਏ ਨੇ ਔਰ Kangna ਰਣੌਤ ਨੇ ਉੱਥੇ ਇੱਕ ਅਜੀਬ ਵੱਡੀ ਗੱਲ ਆਖੀ ਹੈ, ਜਿਸ ਤੋਂ ਬਾਅਦ ਕਾਂਗਰਸ ਦੇ ਨਿਸ਼ਾਨੇ ਦੇ ਉੱਤੇ Kangna ਰਣੌਤ ਆ ਗਈ ਹੈ। ਦਰਅਸਲ ਮੰਡੀ ਦੇ ਵਿੱਚ ਭਾਰੀ ਤਬਾਹੀ ਹੋਈ ਤਾਂ Kangna ਰਣੌਤ ਉੱਥੇ ਲੋਕਾਂ ਦੇ ਨਾਲ ਹਮਦਰਦੀ ਜ਼ਾਹਰ ਕਰਨ ਗਈ ਸੀ, ਪਰ ਉੱਥੇ ਆਪਣਾ ਹਾਸਾ ਨਹੀਂ ਰੋਕ ਸਕੀ। ਤਾਂ ਅਜਿਹੇ ਮੌਕੇ ਦੇ ਉੱਤੇ Kangna ਨੇ ਹੱਸਦਿਆਂ ਹੱਸਦਿਆਂ ਆਖਿਆ ਕਿ ਮੈਂ ਲੋਕਾਂ ਦੀ ਕਿਵੇਂ ਮਦਦ ਕਰਾਂ, ਮੇਰੇ ਕੋਲ ਕਿਹੜਾ ਕੈਬਨਿਟ ਦਾ ਅਹੁਦਾ ਹੈ, ਮੈਂ ਪੈਸਾ ਫੰਡ ਕਿੱਥੋਂ ਲੈ ਕੇ ਆਵਾਂ, ਤਾਂ ਮੇਰੇ ਕੋਲ ਤਾਂ ਪੈਸਾ ਹੈ ਨਹੀਂ।
जो ये डिजास्टर रिलीफ हो गया या डिजास्टर का जो काम हो गया, वो मेरे पास कोई कैबिनेट तो है नहीं। अ, मेरे पास अ, मेरे दो भाई हैं जो साथ साथ चले रहते हैं, <laughs> यही मेरा कैबिनेट है और यही मेरा अ, सारा, तो ये दो हैं। अब ए, देखो, जिसकी मैं पहुंच तो जाती हूँ, लेकिन मेरे अ, जो हक में है और मेरे।